ਅੱਜ ਕੀਰਤਨ ਦੀ ਸ਼ੈਲੀ ਬਾਰੇ ਗੱਲ ਹੋ ਰਹੀ ਹੈ। ਗੁਰਦੁਆਰਾ ਬੰਗਲਾ ਸਾਹਿਬ ਵੀ ਸਿੰਘ ਸਾਹਿਬਾਨ ਨੇ ਆਪਣੀ ਕਥਾ ਦੇ ਰੂਪ ਦੇ ਵਿੱਚ ਇਹ ਗੱਲ ਕਹੀ ਹੈ ਕਿ ਕੀਰਤਨ ਨਿਰੋਲ ਹੋਣਾ ਚਾਹੀਦਾ। ਕੀ ਕੀਰਤਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਹਰ ਸ਼ਬਦ ਤੋਂ ਬਾਅਦ ਜੋ ਅੱਜ ਕੱਲ੍ਹ ਕਰਦੇ ਨੇ, ਅਖੰਡ ਕੀਰਤਨੀਆਂ ਵੱਲੋਂ ਜੋ ਸਮਾਗਮ ਹੁੰਦੇ ਨੇ, ਉਹਦੇ ਵਿੱਚ ਕੀਤਾ ਜਾਂਦਾ ਹੈ। ਫਿਰ ਭਾਈ ਪਿੰਦਰਪਾਲ ਸਿੰਘ ਜੀ ਹੋਣਾਂ ਨੇ ਵੀ ਆਪਣੇ ਕਥਾ ਦੇ ਵਿੱਚ ਇਹ ਗੱਲ ਸੋਸ਼ਲ ਮੀਡੀਆ ਤੇ ਆਪਾਂ ਸੁਣ ਸਕਦੇ, ਉਹਨਾਂ ਨੇ ਵੀ ਇਹ ਬੇਨਤੀ ਕੀਤੀ ਹੈ ਕਿ ਇਹ ਜਿਹੜੀ ਹੈ ਕੀਰਤਨ ਨਿਰੋਲ ਹੀ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਕਿਉਂਕਿ ਉਹਨਾਂ ਤੋਂ ਇਹ ਜੋ ਮਰਿਆਦਾ ਸ਼ੁਰੂ ਹੋਈ ਜਾਂ ਜੋ ਪ੍ਰੇਮੀ ਸਨ, ਬੜੇ ਭਿੱਜੀ ਹੋਈ ਰੂਹ ਸਨ, ਉਹ ਕੇਵਲ ਪ੍ਰਮਾਣਿਕ ਕੀਰਤਨ ਕਰਦੇ ਹੁੰਦੇ ਸਨ, ਨਾ ਕਿ ਵਿੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੈਰ, ਇਹ ਗੱਲ ਸੋਚਣ ਵਾਲੀ ਬਿਲਕੁਲ ਗੱਲ ਸਹੀ ਹੈ। ਅੱਜ ਆਪਾਂ ਸੱਚਖੰਡ ਹਰਿਮੰਦਰ ਸਾਹਿਬ ਵੇਖ ਸਕਦੇ ਹਾਂ, ਉੱਥੇ ਆਪਾਂ ਹਰ ਇੱਕ ਸ਼ਬਦ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਨਹੀਂ ਜਪ ਸਕਦੇ, ਕਿਉਂਕਿ ਸਤਿਗੁਰਾਂ ਨੇ ਬੜਾ ਸੋਚ ਸਮਝ ਕੇ ਵਿਚਾਰ ਕਰਕੇ ਨਿਰੋਲ ਕੀਰਤਨ ਸਾਨੂੰ ਦੱਸਿਆ। ਇਹ ਤੇ ਗੱਲ ਬਿਲਕੁਲ ਸਹੀ ਹੈ, ਸਮਝਣ ਦੀ ਲੋੜ ਹੈ। ਪਰ ਦੂਜਾ ਪੱਖ ਇਹ ਵੀ ਹੈ, ਜੇ ਇਹ ਗੱਲ ਗਲਤ ਹੈ ਤੇ ਫਿਰ ਦੂਜੀ ਜਿਹੜੇ ਅੱਜ ਕੱਲ੍ਹ ਕੁਝ ਕੀਰਤਨੀਏ ਕੀਰਤਨ ਦੇ ਵਿੱਚ ਕਥਾ ਕਰਦੇ ਹਨ, ਕੀ ਇਹ ਗੱਲ ਬਿਲਕੁਲ ਸਹੀ ਹੈ ਕਿ ਉੱਥੇ ਨਿਰੋਲ ਕੀਰਤਨ ਨਹੀਂ ਹੋਣਾ ਚਾਹੀਦਾ? ਕਥਾ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਅਸਥਾਨ ਚੁਣਿਆ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਕਥਾ ਉੱਥੇ ਹੁੰਦੀ ਹੈ। ਕੀਰਤਨ ਵਾਸਤੇ ਅਸਥਾਨ ਚੁਣਿਆ ਸੱਚਖੰਡ ਹਰਿਮੰਦਰ ਸਾਹਿਬ। ਜੇ ਕੀਰਤਨ ਦੇ ਵਿੱਚ ਕਥਾ ਹੁੰਦੀ ਤਾਂ ਉੱਥੇ ਵੀ ਹੋਣੀ ਚਾਹੀਦੀ ਸੀ। ਸਤਿਗੁਰ ਕਹਿੰਦੇ ਨਿਰੋਲ ਕੀਰਤਨ ਹੋਵੇ। ਕੀਰਤਨ ਦਾ ਆਪਣਾ ਉੱਚਾ ਅਸਥਾਨ ਹੈ ਤੇ ਕਥਾ ਦਾ ਆਪਣਾ ਮਹਾਤਮ ਹੈ। ਪਰ ਅੱਜ ਆਪਾਂ ਵੇਖਦੇ ਹਾਂ ਕੀਰਤਨੀਏ ਵਿੱਚ ਕਥਾ ਵੀ ਕਰਦੇ ਹਨ। ਕੋਈ ਮਾੜੀ ਗੱਲ ਨਹੀਂ ਹੈ ਗੁਰੂ ਦਾ ਪ੍ਰਚਾਰ ਕਰਨਾ, ਪਰ ਜਿੱਥੇ ਗੁਰਬਾਣੀ ਹੈ ਕੀਰਤਨ ਦੇ ਵਿੱਚ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ। ਜਿੱਥੇ ਕੀਰਤਨ ਚੱਲੇ, ਕੀਰਤਨ ਚੱਲੇ। ਕੀਰਤਨ ਦੀ ਸਮਾਪਤੀ ਤੋਂ ਉਪਰੰਤ ਆਪਾਂ ਬੇਨਤੀਆਂ ਕੁਝ ਸੰਗਤਾਂ ਨੂੰ ਕਰ ਸਕਦੇ ਹਾਂ ਸ਼ਬਦ ਦੇ ਰੂਪ 'ਚ 5, 10 ਜਾਂ 15 ਮਿੰਟ, ਪਰ ਕੀਰਤਨ ਚੱਲਦੇ ਵਿੱਚ ਨਾਲ ਕਥਾ ਕਰ ਦੇਣੀ। ਹੁਣ ਆਪਾਂ ਵੇਖੀਏ ਪੰਜਾਬ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਐਸੇ ਪ੍ਰਚਾਰਕ ਹਨ ਜਿਹੜੇ ਵਿਹਲੇ ਬੈਠੇ ਹਨ ਬਿਲਕੁਲ, ਕਿਉਂਕਿ ਕਈ ਜਦੋਂ ਬੁਲਾਉਂਦੇ ਹਨ ਘਰਾਂ ਦੇ ਵਿੱਚ, ਜੋ ਸਮਾਗਮ ਰੱਖਦੇ ਹਨ, ਗੁਰੂ ਸਾਹਿਬਾਨ ਦੇ ਚਰਨ ਆਪਣੇ ਘਰ ਵਿੱਚ ਪਵਾਉਂਦੇ ਹਨ, ਤਾਂ ਕਹਿੰਦੇ ਹਨ ਸਾਨੂੰ ਕੀਰਤਨੀਆ ਚਾਹੀਦਾ ਜਿਹੜਾ ਕਥਾ ਵਾਲਾ ਹੋਵੇ, ਕਿਉਂਕਿ ਪਤਾ ਇੱਕੋ ਕੰਮ 'ਚ ਸਭ ਕੁਝ ਸਰ ਜਾਂਦਾ ਹੈ। ਤੇ ਫਿਰ ਕਥਾਵਾਚਕ ਕਿੱਥੇ ਜਾਣ, ਕਥਾਵਾਚਕ ਕੀ ਕਰਨ? ਜੇ ਕੀਰਤਨ ਦੇ ਵਿੱਚ ਕਥਾ ਮਿਲ ਜਾਂਦੀ, ਕਹਿੰਦੇ ਇੱਕੋ ਕੰਮ ਦੋਵਾਂ ਨਾਲ ਸਰ ਜਾਂਦਾ, ਇੱਕੋ ਭੇਟਾ ਨਾਲ ਸਭ ਕੁਝ ਹੋ ਜਾਂਦਾ ਹੈ। ਸੋ ਕਹਿਣ ਦਾ ਮਤਲਬ ਹੈ ਕਿ ਇਹ ਚੀਜ਼ ਵੀ ਸੋਚਣ ਵਾਲੀ ਗੱਲ ਹੈ ਕਿ ਜੇ ਕੀਰਤਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਹਿਣਾ, ਇਹ ਨਿਰੋਲ ਕੀਰਤਨ ਦੇ ਖਿਲਾਫ ਹੈ। ਕੀਰਤਨ ਦੇ ਵਿੱਚ ਕਥਾ ਕਰਨ ਵਾਲੇ ਅੱਜ ਕੱਲ੍ਹ ਕੀਰਤਨੀਏ, ਕੀ ਉਹ ਇਹ ਚੀਜ਼ ਨੂੰ ਗਲਤ ਨਹੀਂ ਕਰ ਰਹੇ? ਹਰ ਇੱਕ ਕੀਰਤਨੀਆ ਕੋਈ ਵੀ ਹੋਵੇ, ਭਾਵੇਂ ਸੱਚਖੰਡ ਹਰਿਮੰਦਰ ਸਾਹਿਬ ਵਾਲਾ, ਭਾਵੇਂ ਕੋਈ ਵੀ, ਉਹ ਵੀ ਕੀਰਤਨ ਦੇ ਵਿੱਚ ਨਾਲ ਨਾਲ ਕਥਾ ਕਰ ਰਿਹਾ ਹੈ। ਇਸ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈ। ਜੇ ਹੋਵੇ ਤੇ ਕੇਵਲ ਨਿਰੋਲ ਕੀਰਤਨ ਹੋਵੇ, ਕੇਵਲ ਕੀਰਤਨ ਉਹ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਇਨ ਬਿਨ ਜੋ ਅੱਖਰ ਲਿਖੇ ਹਨ, ਉਹਨਾਂ ਨੂੰ ਗਾਇਆ ਜਾਵੇ, ਉਹ ਪ੍ਰਭੂ ਦੀ ਕੀਰਤੀ ਲਈ ਵਰਤਿਆ ਜਾਵੇ, ਨਾ ਕਿ ਕਥਾ। ਕਥਾ ਕੇਵਲ ਵੱਖਰੀ ਹੋਵੇ, ਕੀਰਤਨ ਵੱਖਰਾ ਤੇ ਕਥਾ ਵਿਚਾਰ ਵੱਖਰੀ। ਇਹ ਚੀਜ਼ ਬਾਰੇ ਵੀ ਸਾਨੂੰ ਸੋਚਣ ਦੀ ਲੋੜ ਹੈ।